ਨਿੰਦਿਆ ਦੇ ਅਰਥ ਜੇ ਅਸੀਂ ਸਮਝ ਲਈਏ, ਫਿਰ ਸਾਨੂੰ ਪਤਾ ਲੱਗ ਜਾਏਗਾ ਕਿ ਨਿੰਦਿਆ ਕੀ ਹੈ ਤੇ ਉਸਤਤ ਕੀ ਹੈ, ਖੁਸ਼ਾਮਦ ਕੀ ਹੈ। ਨਿੰਦਿਆ, ਮੈਂ ਇੱਕ ਸਿੱਧੀ ਜਿਹੀ ਉਦਾਹਰਨ ਦੇ ਦੇਵਾਂ ਕਿ ਨਿੰਦਿਆ ਦਾ ਮਤਲਬ ਹੁੰਦਾ ਹੈ ਕਿ ਜੇ ਕਿਤੇ ਸਾਹਮਣੇ ਫੁੱਲ ਖਿੜਿਆ ਹੈ ਤੇ ਫੁੱਲ ਨੂੰ ਕਹਿ ਦਿੱਤਾ ਕਿ ਤਾਂ ਕੰਡਾ ਹੈ, ਉਹ ਨਿੰਦਿਆ ਹੈ। ਮਤਲਬ ਕਿਸੇ ਦਾ ਜੀਵਨ ਬੜਾ ਚੰਗਾ ਹੈ, ਸੋਹਣਾ ਹੈ, ਬੰਦਾ ਇਮਾਨਦਾਰ ਹੈ, ਰੱਬ ਦੇ ਘਰ ਨੂੰ ਮੰਨਣ ਵਾਲਾ ਹੈ, ਤੇ ਕਈ ਈਰਖਾ ਦੇ ਵਿੱਚ ਉਹਨੂੰ ਹੀ ਨੀਵਾਂ ਦਿਖਾ ਰਹੇ ਹੁੰਦੇ ਹਨ, ਨਹੀਂ ਤਾਂ ਜੀ ਇਹ ਤਾਂ ਕਿਸੇ ਕੰਮ ਦਾ ਨਹੀਂ। ਕਿਸੇ ਸੱਚੇ ਨੂੰ ਝੂਠਾ ਕਹਿਣਾ ਇਹ ਨਿੰਦਿਆ ਹੈ, ਇਹ ਨਿੰਦਿਆ ਹੈ। ਹਾਂ, ਜੇ ਝੂਠਾ ਹੈ ਤੇ ਝੂਠੇ ਨੂੰ ਝੂਠਾ ਕਹਿਣਾ ਇਹ ਨਿੰਦਿਆ ਨਹੀਂ ਹੈ। ਜਿੱਦਾਂ ਦਾ ਕੋਈ ਹੈ ਉਹਨੂੰ ਉੱਦਾਂ ਦਾ ਕਹਿ ਦੇਣਾ ਇਹ ਸੱਚ ਹੈ, ਇਹਦੇ ਵਿੱਚ ਕੋਈ ਨਿੰਦਿਆ ਨਹੀਂ। ਔਰ ਖੁਸ਼ਾਮਦ ਝੂਠੀ ਉਸਤਤ ਇਹ ਹੈ ਕਿ ਸਾਹਮਣੇ ਲੱਗਿਆ ਹੋਇਆ ਹੈ ਕੰਡਾ ਤੇ ਕੰਡੇ ਨੂੰ ਕਹੀ ਜਾਈਏ ਕਿ ਇਹ ਫੁੱਲ ਆ, ਤੇ ਇਹ ਝੂਠੀ ਖੁਸ਼ਾਮਦ ਹੈ, ਇਹ ਉਸਤਤ ਹੈ, ਝੂਠੀ ਉਸਤਤ। ਹੁਣ ਕਈ ਕਈ ਕੰਡਿਆਂ ਨੂੰ ਫੁੱਲ ਕਹੀ ਜਾਂਦੇ ਹਨ। ਉਹ ਕਿਵੇਂ? ਜਦੋਂ ਕਿਸੇ ਤੋਂ ਕੋਈ ਫਾਇਦਾ ਲੈਣਾ ਹੋਵੇ ਜਾਂ ਕਿਸੇ ਦੀ ਉਹ ਝੂਠੀ, ਨਹੀਂ ਜੀ ਇਹ ਤਾਂ ਬੰਦਾ ਹੀ ਬੜਾ ਚੰਗਾ ਹੈ, ਇਲਾਕੇ ਦੇ ਵਿੱਚ ਇਹਦਾ ਬੜਾ ਵੱਡਾ ਨਾਮ ਹੈ, ਬੜਾ ਇਮਾਨਦਾਰ ਹੈ, ਬੜਾ ਰੱਬ ਨੂੰ ਮੰਨਣ ਵਾਲਾ ਹੈ, ਇਹਦੇ ਵਰਗਾ ਤਾਂ ਹੈ ਹੀ ਕੋਈ ਨਹੀਂ। ਤੇ ਪਤਾ ਹੁੰਦਾ ਹੈ ਕਈ ਵਾਰੀ ਬੰਦੇ ਨੂੰ ਹੀ ਸਾਰਾ ਕੁਝ ਪਤਾ ਹੁੰਦਾ ਹੈ, ਪਰ ਅਸੀਂ ਕਈ ਵਾਰੀ ਝੂਠੀ ਦੂਜੇ ਦੀ ਖੁਸ਼ਾਮਦ ਕਰ ਰਹੇ ਹੁੰਦੇ ਹਾਂ ਆਪਣੇ ਲਾਲਚ ਵੱਸ ਹੋ ਕਰਕੇ, ਨਹੀਂ ਜੀ ਇਹਦੇ ਵਰਗਾ ਤਾਂ ਹੈ ਹੀ ਕੋਈ ਨਹੀਂ। ਔਰ ਦੂਜੀ ਗੱਲ, ਉਹ ਸੱਜਣ ਜਦੋਂ ਥੋੜ੍ਹਾ ਜਿਹਾ ਪਰੇ ਚਲੇ ਜਾਂਦਾ ਹੈ, ਫਿਰ ਬਾਅਦ ਵਿੱਚ ਦੂਜਾ ਗੇਅਰ ਪਾ ਦਿੰਦੇ ਹਾਂ, ਨਹੀਂ ਇਹ ਤਾਂ ਉਤਨਾ ਹੀ ਕਹਿ ਰਹੇ ਸੀ ਜੀ, ਬੰਦਾ ਹੀ ਬੜਾ ਮਾੜਾ ਹੈ। ਇਹ ਸਾਡਾ ਬਹੁਤਿਆਂ ਦਾ ਸੁਭਾਅ ਇੱਦਾਂ ਦਾ ਹੈ। ਚਾਰ ਜਣੇ ਖੜ੍ਹੇ ਹੋਈਏ, ਜਦੋਂ ਕੋਈ ਸੱਜਣ ਕੋਲ ਹੈ ਉਦੋਂ ਉਹਦੀ ਉਸਤਤ, ਜਦੋਂ ਉਹ ਪਰਾਂ ਚਲੇ ਗਿਆ ਫਿਰ ਉਹਦੀ ਨਿੰਦਿਆ ਸ਼ੁਰੂ ਹੋ ਜਾਂਦੀ ਹੈ।